ਚੱਲ ਮਾਰ ਝੂਟਾ ਚੱਕ।
Hello guys, good morning, welcome to my new vlog. ਕਿਵੇਂ ਸਾਰੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਪਾਉਣੇ ਆਪਾਂ ਮੱਕੀ ਦਾ ਅਚਾਰ। ਮਸ਼ੀਨ ਚੱਲਦੀ ਆ ਫੋਰ ਬਾਈ ਫੋਰ, ਦਿਖਾਉਣੇ ਤੁਹਾਨੂੰ ਅੱਜ ਸਾਰਾ ਦਿਨ ਆਪਣਾ ਹੀ ਲੰਘੂ। ਤਿੰਨ ਕਿੱਲੇ ਨੇ, ਸ਼ਾਇਦ ਚਾਰ ਪੰਜ ਘੰਟੇ ਲੱਗ ਜਾਣਗੇ। ਤਾਂ ਉਹ ਦਿਖਾਉਣੇ ਆ, ਕਰਾਉਣੇ ਤੁਹਾਨੂੰ ਦਰਸ਼ਨ ਫੋਰ ਬਾਈ ਫੋਰ ਦੇ। ਲਓ ਜੀ, ਮੱਕੀ ਦਾ ਅਚਾਰ ਪਾਉਣਾ ਅੱਜ ਆਪਾਂ ਫੋਰ ਬਾਈ ਫੋਰ ਟਰੈਕਟਰ ਨਾਲ। ਦੇਖ ਸਕਦੇ ਹੋ ਸਮਾਨ ਪੂਰਾ ਘੈਂਟ ਹੈ ਤੇ ਸੰਦ ਵੱਡੇ ਨੇ। ਫੋਰ ਬਾਈ ਫੋਰ ਟਰੈਕਟਰ ਆ, ਨੱਬੇ power ਦਾ ਟਰੈਕਟਰ ਹੈ, ਚਾਰ ਖੁੱਡ ਲੈ ਕੇ ਜਾਂਦੀ ਹੈ। ਤਾਂ ਹੁਣ ਤਿਆਰੀ ਕਰਦੇ ਆ ਤਾਂ ਹੁਣ ਤਿਆਰੀ ਕਰਦੇ ਆ ਸਟਾਰਟਿੰਗ ਚੱਲਦਾ ਆਪਣੇ। ਪੌਣੇ ਦੋ ਕਿੱਲੇ ਨੇ ਇਹ, ਸਵਾ ਕੁ ਕਿੱਲਾ ਉਧਰ, ਤਿੰਨ ਕਿੱਲੇ ਚਾਰ ਪਾਵਾਂਗੇ। ਦੇਖਾਂਗੇ ਕਿੰਨੇ ਟਾਈਮ ਚ ਪਊਗਾ। ਸਾਢੇ ਨੌ ਦਾ ਟਾਈਮ ਹੋ ਗਿਆ, ਬਸ ਸਾਢੇ ਕੁ ਨੌ ਵਜੇ ਆਪਾਂ ਹੁਣ ਕੰਮ ਸਟਾਰਟ ਕਰਨਾ। ਤਾਂ ਉਹ ਖੜਾ ਤਾਇਆ ਕਹੀ ਲਈ ਮੋਢੇ ਤੇ। ਹਾਂ ਤਾਇਆ,
ਬਣਾ ਪੁੱਤ, ਵੀਡੀਓ ਬਣਾ ਕਰ।
ਪਾਉਂਗੇ ਚਾਰ, ਹਟਦੇ ਨਹੀਂ ਅੱਜ।
ਹਾਂ ਜੀ, ਚਾਰ ਪਾਵਾਂਗੇ ਮੀਂਹ ਤੋਂ ਪਹਿਲਾਂ ਪਹਿਲਾਂ ਵੀ, ਜੇ ਮੀਂਹ ਪੈ ਗਿਆ ਫਿਰ ਔਖਾ ਹੋ ਜਾਊਗਾ।
ਠੀਕ ਹੈ ਠੀਕ ਹੈ, ਮੱਕੀ ਜਮਾ ਬੱਤ ਹੈ ਚਾਰ ਪਾਉਣ ਦੇ।
ਮੱਕੀ ਪੱਕੀ ਪਈ ਆ ਹੁਣ, ਜਮਾ ਬੱਤ ਹੈ ਜੀ। ਹਾਂ, ਓਕੇ ਆ ਕੰਮ ਜੀ ਸਾਰਾ।
ਹਾਂ ਲੈ ਵੀ
ਪਰਮਾਤਮਾ ਸੁੱਖ ਰੱਖਿਆ, ਜਦ ਨਿਮੇੜ ਕੇ ਚਾਰ ਘੰਟੇ ਚ ਦੱਬ ਦਾਂਗੇ।
ਫੋਰ ਬਾਈ ਫੋਰ ਨਾਲ ਪਾਉਣਾ ਅੱਜ, ਚਾਰ ਖੁੱਡ ਲੈ ਕੇ ਜਾਂਦੀ ਹੈ।
ਹਾਂ, ਚਾਰ ਖੁੱਡ ਲੈ ਗਏ।
ਇਹ ਦੇਖ ਸਕਦੇ ਹੋ ਸਿਸਟਮ ਪੂਰਾ ਘੈਂਟ ਹੈ। ਤਾਂ ਉੱਤੇ ਰਾਹ ਕਰਨ ਨੂੰ ਖਾਲੀ ਜਿਹੀ ਵੀ ਬਣੀ ਹੋਈ ਹੈ। ਤਾਂ ਆਹ ਮੱਕੀ ਆਪਣੀ ਬਈ, ਲੀਹਾ ਕਰਦਾ ਆਪ ਹੀ ਲੀਹਾ ਕਰਨਾ ਇਹਨੇ ਸਾਰਾ ਕੁਝ, ਰਾਹ ਆਪ ਹੀ ਕਰਨਾ।
ਲੀਹਾ ਵੜਤਾ ਜੀ ਸਾਰਾ।
ਅਸੀਂ ਮੱਕੀ ਆਪਣੀ ਦੇਖੋ, ਆਹ ਮੱਕੀ ਆਪਣੀ ਇੱਥੇ ਸਟਾਰਟਿੰਗ ਹੀ ਆ ਹਜੇ। ਤਾਂ ਪੌਣੇ ਦੋ ਕਿੱਲੇ ਨੇ, ਕਿੱਲਾ ਸਿੱਧਾ ਇਹ ਕਿੱਲਾ ਉਧਰੋਂ ਐ ਟੇਢਾ ਜਾਊਗਾ। ਪਾਲੀ ਯਾਰ ਚਲਾਉਂਦਾ ਇਹ। ਜਿਹੜੇ ਟੇਢੇ ਖੁੱਡ ਹੁੰਦੇ ਨੇ ਮੱਥੇ ਤੇ, ਪਹਿਲਾਂ ਉਹ ਲਾਉਣੇ ਪੈਂਦੇ ਨੇ ਤਾਇਆ ਵਾਂਗਰ। ਤੁਸੀਂ ਦੇਖ ਸਕਦੇ ਹੋ ਟਾਂਡੇ ਚੱਕ ਚੱਕ ਲਾਉਂਦਾ, ਕਿਉਂਕਿ ਜਿਹੜੇ ਟੇਢੇ ਖੁੱਡ ਹੁੰਦੇ ਨੇ ਉਹਨਾਂ ਤੇ ਟਾਂਡੇ ਡਿੱਗਣ ਲੱਗ ਜਾਂਦੇ ਨੇ। ਤਾਂ ਹੁਣ ਸਿੱਧੇ ਖੁੱਡ ਰਹਿ ਗਏ, ਸਿੱਧੇ ਖੁੱਡਾਂ ਤੇ ਤਾਂ ਸਾਈਡਾਂ ਤੇ ਸ਼ਾਇਦ ਟਾਂਡੇ ਨਾ ਰਹਿਣ, ਕਿਉਂਕਿ ਕਹਿੰਦੇ ਨੇ ਕਹਿੰਦੇ ਵੀ ਛੇਤੀ ਪਾਉਂਦੀ ਆ ਦੂਜੀ ਮਸ਼ੀਨ ਨਾਲੋਂ। ਘੰਟਾ ਸਵਾ ਘੰਟੇ ਡੇਢ ਘੰਟੇ ਦੇ ਵਿੱਚ ਕਿੱਲੇ ਦਾ ਚਾਰ ਪਾਉਂਦੀ ਆ ਜੇ ਵਾਹਣ ਇਕੱਠਾ ਹੋਵੇ ਤਾਂ ਇੰਨਾ ਕੀ ਟਾਈਮ ਲੱਗਦਾ। ਬਾਕੀ ਦੇਖਦੇ ਆਪਾਂ, ਲੱਗੇ ਨੇ ਪੌਣੇ ਕੁ ਦਸ ਵਜੇ ਲੱਗੇ ਨੇ, ਦਸ ਕੁ ਵਜੇ ਮੰਨੋ ਵੀ ਦਸ ਕੁ ਵਜੇ ਸਟਾਰਟ ਕੀਤਾ, ਕਿਉਂਕਿ ਪਹਿਲਾਂ ਟੇਢੇ ਖੁੱਡ ਲਾਏ ਨੇ। ਤਾਂ ਪਾਲੀ ਡਰਾਈਵਰ ਚਲਾਉਂਦਾ ਹੈ। ਵੈਸੇ ਰਾਹ ਕਰਨ ਖਾਤਰ ਜਿਹੜੀ ਉੱਤੇ ਖੇਲ ਬਣੀ ਹੁੰਦੀ ਹੈ ਬਹੁਤ ਸ਼ਾਨਦਾਰ ਹੈ। ਤਾਂ ਵੀ ਉਧਰ ਪੁੱਛ ਰਿਹਾ ਫਿਰਦਾ ਦੇਖ। ਤਾਂ ਹੁਣ ਦੇਖੋ ਵੀ ਕਿੰਨੇ ਟਾਈਮ ਦੇ ਵਿੱਚ ਇਹ ਟਰਾਲੀਆਂ ਭਰਦੀ ਹੈ, ਕਿੰਨੀਆਂ ਟਰਾਲੀਆਂ ਹੁੰਦੀਆਂ ਨੇ ਤੇ ਕਿੱਲੇ ਦਾ ਚਾਰ ਕਿੰਨੇ ਟਾਈਮ ਦੇ ਵਿੱਚ ਪਾਉਂਦਾ। ਆਪਾਂ ਦਸ ਵਜੇ ਤੋਂ ਹਿਸਾਬ ਲਾਉਣਾਗਾ ਤੇ ਹੁਣ ਸਟਾਰਟ ਹੋ ਗਿਆ, ਯਾਨੀ ਕਿ ਸਿੱਧੇ ਖੁੱਡਾਂ ਤੇ, ਕਿਉਂਕਿ ਸਿੱਧੇ ਖੁੱਡਾਂ ਤੇ ਕਹਿੰਦੇ ਅੱਧਾ ਟਾਈਮ ਲੱਗਦਾ। ਜਦੋਂ ਰਾਹ ਬਣ ਗਿਆ ਫਿਰ ਟਰਾਲੀ ਲੰਘਣ ਨੂੰ ਰਾਹ ਹੋ ਜਾਊਗਾ। ਤਾਂ ਟੋਆ ਆਪਣਾ ਹੈਗਾ ਕਾਫੀ ਦੂਰੋਂ ਹੈਗਾ, ਯਾਨੀ ਕਿ ਅੱਧਾ ਕਿਲੋਮੀਟਰ ਤੇ, ਤਾਂ ਉੱਥੇ ਜਾਣ ਤੇ ਵੀ ਟਾਈਮ ਲੱਗੂ। ਪਰ ਟਰਾਲੀਆਂ ਦੋ ਨੇ, ਉਹ ਵੀ ਟਰੈਕਟਰ ਫੋਰ ਬਾਈ ਫੋਰ ਹੀ ਨੇ ਟਰਾਲੀਆਂ ਵਾਲੇ ਵੀ। ਦੇਖੋ ਐ ਆਪਦੇ ਆਪ ਰਾਹ ਕਰਦੀ ਆ, ਇਹਦੇ ਨਾਲ ਬਾਹਲੀ ਲੇਬਰ ਦੀ ਲੋੜ ਨਹੀਂ ਹੈਗੀ। ਤਾਂ ਟਾਂਡੇ ਚੱਕਣੇ ਪੈਂਦੇ ਨੇ, ਉਹ ਵੀ ਟੇਢੇ ਖੁੱਡਾਂ ਤੇ, ਸਿੱਧੇ ਖੁੱਡਾਂ ਤੇ ਤਾਂ ਲੋੜ ਹੀ ਨਹੀਂ। ਦੇਖੋ ਆਲੇ ਦੁਆਲੇ ਕੋਈ ਟਾਂਡਾ ਨਹੀਂ ਡਿੱਗ ਰਿਹਾ। ਵੈਸੇ ਬੈਸਟ ਕੰਮ ਆ। ਤਾਂ ਦੋ ਟਰੈਕਟਰ ਆ ਖੜੇ ਨੇ, ਇੱਕ ਅੱਠ ਸੌ ਪਚਵੰਜਾ ਤੇ ਇੱਕ ਜੌਂਡੀਅਰ ਆ ਫੋਰ ਬਾਈ ਫੋਰ। ਲੈ ਵੀ ਲਾਤਰਨ ਖਾਤਰ ਚਾਰਾ ਖੜਾ ਆਪਣਾ ਲਾਲ ਟਮਾਟੀ। ਤਾਂ ਪਹਿਲੀ ਟਰਾਲੀ ਆ ਗਈ ਸਾਢੇ ਦਸ ਵਜੇ, ਇੱਕ ਘੰਟੇ ਦੇ ਵਿੱਚ ਟਰਾਲੀ ਭਰੀ ਹੈ, ਕਿਉਂਕਿ ਪਹਿਲੀ ਟਰਾਲੀ ਤੇ ਟਾਈਮ ਬਹੁਤ ਲੱਗ ਜਾਂਦਾ। ਫੋਰ ਬਾਈ ਫੋਰ ਟਰੈਕਟਰ ਆਇਆ, ਦੇਖੋ ਜੇ ਵਾਹਨ ਮਾੜਾ ਮੋਟਾ ਗਿੱਲਾ ਹੋਇਆ ਚੱਲ ਫਿਰ ਵੀ ਜਾਊ। ਬੱਗਾ ਯਾਰ ਖੜਾ, ਕਿਉਂ ਬੱਗੇ? ਫੌਜਾਂ ਖੜੀਆਂ ਨੇ ਤਿਆਰੀ 'ਚ ਵੀ ਆ ਜਾਂਦੇ ਟਰੈਕਟਰ। ਆ ਗਏ ਬਈ ਪਹਿਲੀ ਟਰਾਲੀ। ਲੈ ਵੀ ਚਾਰ ਵੀ ਜਮਾ ਚੂਰੀ ਵਰਗਾ।
ਗਾਹਾਂ ਤੋਰ ਲਈ ਚਾਹੇ।
ਖੜਦਾ ਤਾਹਾਂ ਚੱਕ ਦੇ, ਚੱਲ ਹੌਲੀ ਹੌਲੀ ਹੌਲੀ,
ਚੱਲ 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 ਗਾਹਾਂ, ਚੱਲ ਗਾਹਾਂ। ਜਾਣ ਦੇ, ਜਾਣ ਦੇ, ਜਾਣ ਦੇ, ਨੱਟਣਾ, ਜਾਣ ਦੇ, ਜਾਣ ਦੇ, ਜਾਣ ਦੇ, ਹੋਰ ਜਾਣ ਦੇ, ਜਾਣ ਦੇ।
ਸਲਿੱਪ ਲੱਗ ਗਿਆ ਮਾਰਨ।
ਹੁਣ ਟੱਪ ਲੈ Bunty, ਆਹ ਲੈ ਚੱਲ।
ਸਾਢੇ ਤਿੰਨ ਦਾ ਟਾਈਮ ਹੋ ਗਿਆ, ਹੁਣ ਆਪਾਂ ਗਾਈਆਂ ਨੂੰ ਗਾਈਆਂ ਨੂੰ ਕੱਖ ਪਾ ਕੇ ਆਏ ਹਾਂ। ਬਹੁਤ ਬੁਰਾ ਹਾਲ ਆ ਅੱਜ, ਚਾਰ ਵੀ ਅੱਜ ਹੀ ਪਾਇਆ ਤੇ ਅੱਜ ਗਰਮੈਸ਼ ਵੀ ਵਾਲੀ ਆ। ਤਾਂ ਹੁਣ ਲੈਣਾ ਆਪਾਂ ਬਰਫ਼, ਚਾਰ ਗੇੜੇ ਤੋਂ ਪਹਿਲਾਂ ਬਰਫ਼ ਬਰਫ਼ ਦੇ ਲੱਗ ਗਏ। ਤਾਂ ਦੋ ਡੋਂਗੇ ਹੁਣ ਲੈ ਕੇ ਚੱਲੇ ਆ, ਬਸ ਪਾਉਣ ਵਾਲੀ ਨੇ ਸ਼ਾਇਦ ਪੰਜ ਕੁ ਵਜੇ ਨੂੰ ਆਪਣਾ ਕੰਮ ਜਾਊ ਨਿਬੜਾ। ਤਾਂ ਉਹ ਚੱਲਦੇ ਆ ਖੇਤ ਹੁਣ। ਬਾਹਲੀ ਗਰਮੀ ਆ, ਬਹੁਤ ਬੁਰਾ ਹਾਲ ਆ। ਸਿਰ ਬਸ ਐਂ ਕਰਦਾ ਵੀ ਧੜਕਣ ਵਾਂਗੂ, ਜਿਵੇਂ ਤੇਜ਼ ਧੜਕਣ ਚੱਲਦੀ ਹੁੰਦੀ ਆ, ਨਬਜ਼ਾਂ ਸਿਰ ਦੀਆਂ ਵੱਜਦੀਆਂ ਨੇ, ਪਸੀਨਾ ਆਇਆ, ਬੁਰਾ ਹਾਲ। ਕੱਪੜੇ ਸਾਰੇ ਭਿੱਜੇ ਹੋਏ ਨੇ, ਜਿਵੇਂ ਨਹਾਤੇ ਹੁੰਦੇ ਆ ਨਾ, ਮੀਂਹ 'ਚ ਭਿੱਜੇ ਹੁੰਦੇ ਆ, ਉਹ ਹਾਲ ਹੋਇਆ ਪਿਆ। ਰਾਂਝਾ ਖੜਾ, ਰਾਂਝਾ ਕਿਉਂ ਰਾਂਝਾ ਕਿਵੇਂ ਗੱਡੀ? ਚੱਲੇ ਆਪਾਂ ਖੇਤ ਨੂੰ, ਤਾਂ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ ਹੈ। ਅੱਜ ਨਜਾਇਜ਼ ਗਰਮੀ ਤਾਂ ਨਜਾਇਜ਼ ਹੈਗੀ ਸੀ, ਅੱਜ ਹਵਾ ਨਹੀਂ ਚੱਲੀ। ਕਿਉਂ ਜਦੋਂ ਮੱਕੀ ਦੀ ਓਲ ਹੋ ਜਾਂਦੀ, ਜਿਹੜਾ ਆਪਣਾ ਚਾਰ ਵਾਲਾ ਟੋਆ ਹੈਗਾ ਉਹ ਵੀ ਮੱਕੀ ਦੀ ਓਲ 'ਚ ਹੀ ਹੈਗਾ। ਤਾਂ ਮੱਕੀ ਜਿੱਥੇ ਆਪਾਂ ਹਨਾ ਜਿਹੜੀ ਮੱਕੀ ਵੱਢਦੇ ਆ, ਉਹ 'ਚ ਤਾਂ ਹਵਾ ਲੱਗਣੀ ਕਿੱਥੋਂ ਆ।
ਚਲੋ ਆਹੀ ਅੱਜ ਦਾ ਦਿਨ ਸੀ, ਤਾਂ ਅੱਜ ਦਾ ਦਿਨ ਕੰਮ ਆਪਣੇ ਚਾਰ ਦਾ ਕੰਮ ਨਿਬੜ ਜੂਗਾ। ਸ਼ਾਇਦ ਇੱਕ ਦੋ ਟਰਾਲੀਆਂ ਰਹਿ ਗਈਆਂ ਹੋਣੀਆਂ, ਨੇੜੇ ਹੀ ਲੱਗਿਆ ਹੋਇਆ ਕੰਮ, ਬਾਕੀ ਦੇਖਦੇ ਹਾਂ ਕਿ ਕੀ ਬਣਦਾ। ਅੱਧਾ ਘੰਟਾ ਹੋ ਗਿਆ ਆਪਾਂ ਨੂੰ ਆਏ ਨੂੰ, ਆਪਾਂ ਗਾਈਆਂ ਨੂੰ ਕੱਖ ਪਾਉਣ ਆਏ ਸੀ। ਤੇ ਆਪਣਾ ਆ ਗਿਆ ਦੂਜਾ ਦਿਨ। ਕੱਲ ਚਾਰ ਪਾਇਆ ਸੀ ਆਪਾਂ, ਸ਼ਾਮ ਤੱਕ ਚਾਰ ਪਿਆ, ਪੰਜ ਵਜੇ ਆਪਾਂ ਚਾਰ ਦਾ ਕੰਮ ਕਰਤਾ ਸੀ ਫਾਈਨਲ। ਸੋ ਅੱਜ ਆਪਾਂ ਟਰੈਕਟਰ ਲੈ ਕੇ ਆ ਗਏ, ਕਿਉਂਕਿ ਕੱਲ ਦੁਬਾਰਾ ਗਾਈਆਂ ਗੁਈਆਂ ਸਾਂਭੀਆਂ ਨੇ ਤਾਂ ਫਿਰ ਹਨੇਰਾ ਹੋ ਗਿਆ ਸੀ। ਤਾਂ ਕੱਲ ਆਪਾਂ ਚਾਰ ਪਾ ਗਏ, ਤਾਂ ਹੁਣ ਦੋ ਦਿਨ, ਦੋ ਜਾਂ ਤਿੰਨ ਦਿਨ ਇਹਨੂੰ ਲਤੜਾਂਗੇ, ਕਿਉਂਕਿ ਪਿਛਲੀ ਵਾਰ ਆਪਾਂ ਇੱਕ ਦਿਨ ਲਤੜਾਈ ਕਰੀ ਇਹਦੀ, ਉਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆ ਗਈ ਕਿ ਚਾਰ ਆਪਣਾ ਦੋ ਟਰਾਲੀਆਂ ਖਰਾਬ ਹੋ ਗਿਆ। ਸੋ ਇਹ ਚੀਜ਼ ਦਾ ਵੀ ਆਪਾਂ ਨੂੰ ਧਿਆਨ ਰੱਖਣਾ ਪਊ ਵੀ ਹੁਣ ਦੋ ਤਿੰਨ ਦਿਨ ਲਗਾਤਾਰ ਆਪਾਂ ਨੂੰ ਲਤੜਨਾ ਪਊਗਾ ਇਹ, ਯਾਨੀ ਕਿ ਇਹ ਘੱਟੋ ਘੱਟ ਫੁੱਟ ਡੇਢ ਫੁੱਟ ਦੋ ਫੁੱਟ ਥੱਲੇ ਦਬੂਗਾ, ਫਿਰ ਕਿਤੇ ਜਾ ਕੇ ਸਹੀ ਹੋਊ। ਫਿਰ ਇਹਨੂੰ ਉੱਤੇ ਸੁਕਾਵਾਂਗੇ ਜਦੋਂ ਧੁੱਪ ਨਾਲ, ਫਿਰ ਜਦੋਂ ਇਹ ਦੋ ਦੋ ਇੰਚ ਤਾਹਾਂ ਤੋਂ ਚਾਰ ਸੁੱਕ ਗਿਆ, ਉਦੋਂ ਬਾਅਦ ਇਹ ਪਾਉਣ ਸਹੀ ਤਰੀਕਾ ਹੋ ਜੂ ਪਾਉਣ ਦਾ। ਫਿਰ ਆਪਾਂ ਇਹਨੂੰ ਢੱਕ ਕੇ ਵਧੀਆ ਮਿੱਟੀ ਮੁੱਟੀ ਨਾਲ ਫਿਰ ਦੋ ਮਹੀਨੇ ਛੇੜ ਦੇਣੀ, ਪੰਤਾਲੀ ਦਿਨਾਂ ਬਾਅਦ ਇਹ ਚਾਰ ਤਿਆਰ ਹੁੰਦਾ। ਸੋ ਆਜੋ ਕਰਦੇ ਹਾਂ ਸ਼ੁਰੂ। ਕੱਲ ਦੀ ਗਰਮੀ ਪੈਂਦੀ ਆ ਨਾ, ਬਾਹਲੀ ਅੱਗ ਪੈਂਦੀ ਆ। ਕੱਲ ਦਾ ਤਾਂ ਬੁਰਾ ਹਾਲ ਆ, ਕੱਲ ਆਪਾਂ ਚਾਰ ਪਾਇਆ ਸੀ, ਅੱਜ ਦੱਬਦੇ ਆ, ਬਹੁਤ ਬੁਰੇ ਹਾਲ ਨੇ। ਲੈ ਵੀ ਆਪਣੇ ਚਾਰ ਤੋਂ ਕਾਗਜ਼ ਲਾ ਕੇ ਐਂ ਜੇ ਹੋ ਗਿਆ, ਜਦੋਂ ਲਾਹਿਆ ਤਾਂ ਬਹੁਤ ਜ਼ਿਆਦਾ ਪੜਦਾ ਸੀ, ਗੈਸ ਜੀ ਬਣੀ ਪਈ ਸੀ ਇਹਦੇ ਵਿੱਚ, ਉਹ ਨੱਕ ਨੂੰ ਚੜ੍ਹਦੀ ਸੀ। ਤਾਂ ਹੁਣ ਜਦੋਂ ਉਹਨੂੰ ਦੱਬਾਂਗੇ ਤੁਸੀਂ ਦੇਖ ਲਓ ਵੀ ਹੁਣ ਇਹ ਫੁੱਟ ਦੋ ਫੁੱਟ ਉੱਪਰ ਹੈ, ਤਾਂ ਜਦੋਂ ਦੱਬਤਾ ਬਹੁਤ ਥੱਲੇ ਹੋ ਜੇ, ਦੋ ਤਿੰਨ ਦਿਨਾਂ 'ਚ ਜਮੀ ਥੱਲੇ ਜਾ ਵੜੂ ਇਹ ਆਪਣੀ ਇੰਜੀ ਤੋਂ। ਦੇਖੋ ਆਹ ਸਾਰਾ ਕਾਗਜ਼ ਆਪਾਂ ਲਾ ਕੇ ਸਾਈਡ ਤੇ ਕਰਤਾ, ਟਰੈਕਟਰ ਖੜਾ ਆਪਣਾ, ਹੁਣ ਕਰਦੇ ਹਾਂ ਸਟਾਰਟ। ਆਹ ਦੇਖੋ ਵੀ ਚਾਰ ਸਾਰਾ ਆਪਣਾ ਜਿੰਨਾ ਹੈਗਾ ਦੋ ਦੋ ਫੁੱਟ ਉੱਪਰ ਸੀ, ਟਰੈਕਟਰ ਨਾਲ ਲੱਤੜ ਕੇ ਦੋ ਦੋ ਫੁੱਟ ਥੱਲੇ ਹੋ ਗਿਆ। ਹੁਣ ਜਿਹੜਾ ਆਹ ਚਾਰ ਸੀ ਇਹ ਵੀ ਚੱਕ ਕੇ ਸਾਰਾ ਆਪਾਂ ਉਹ ਉੱਧਰ ਟਪਾ। ਦੋ ਦਿਨਾਂ ਦੀ ਅੱਤ ਦੀ ਗਰਮੀ ਤੋਂ ਬਾਅਦ ਬਈ ਰੱਬ ਨੇ ਬਣਾਤਾ ਸਿਮਲਾ। ਮੋਟੀ ਮੋਟੀ ਕਣੀ ਦਾ ਮੀਂਹ ਪੈਂਦਾ, ਦੇਖੋ ਬੱਦਲ ਵੀ ਪੂਰਾ ਚੜਿਆ ਪਿਆ। ਦੇਖੋ ਇਹਨੇ ਰੰਗ ਤਾਂ ਇਹ ਦੇਖ ਲੈ, ਕੱਲ ਤੇ ਪਰਸੋਂ ਪੂਰੀ ਅੱਗ ਪੈਂਦੀ ਸੀ ਨਾ,
ਹਾਂ ਦੇਖ ਨਾ ਵੀ ਨਹੀਂ ਨਜ਼ਾਰਾ ਆਉਂਦਾ, ਦੇਖ ਨਜ਼ਾਰਾ ਆਉਂਦਾ ਹੁਣ
ਹੈ ਨਜ਼ਾਰਾ ਆਉਂਦਾ।
ਤੇ ਹਵਾ
ਦੋ ਦਿਨ ਬਾਹਲੀ ਗਰਮੀ ਕਰਤੀ ਦੀ,
ਪੂਰੀ ਹੋਈ ਆ ਜੀ। ਅੱਜ ਕਰੀਆ ਠੰਡਾ,
ਅੱਜ ਤਾਂ ਐਂ ਜੀ ਕਰਦਾ ਬਾਹਰੇ ਖੜਾ ਰਹਿ।
ਮੈਂ ਤਾਂ ਖੜਾ ਤਾਂ ਹੈਗਾ,
ਅੱਛਾ
ਸਰੀਰ ਠੰਡਾ ਹੁੰਦਾ ਦੇਖਾ ਹੈ ਬਰਫ ਵਰਗਾ।
ਬਰਫ਼ ਵਰਗਾ ਬਣ ਜਾਂਦਾ ਜਿਵੇਂ ਕਲਮੀ ਸ਼ੇਰੇ ਨਾਲ ਹੁੰਦਾ।
ਹਾਂ।
ਗੱਜੀ ਜਾਂਦਾ ਬਈ ਰੱਬ ਪੂਰਾ। ਫੁਹਾਰੇ ਵੀ ਬੰਦ ਕਰਦੀ ਹੈ ਨਾ ਹੁਣ ਤਾਂ ਰੱਬ ਨੇ ਠੰਡ ਬਹੁਤ ਕਰਤੀ। ਵੇਖੋ ਮੌਸਮ ਪੂਰਾ ਇੱਕ ਨੰਬਰ 'ਚ ਆ। ਝੜੀ ਵਾਲਾ ਕੰਮ ਕਰਤਾ ਵੀ ਰੱਬ ਨੇ, ਕਦੇ ਮੀਂਹ ਪੈ ਜਾਂਦਾ, ਕਦੇ ਹਟ ਜਾਂਦਾ, ਕਦੇ ਪੈ ਜਾਂਦਾ, ਕਦੇ ਹਟ ਜਾਂਦਾ। ਇਦੋਂ ਪਹਿਲਾਂ ਮੀਂਹ ਟੇਕਿਆ ਹੋਇਆ ਸੀ, ਸਵੇਰੇ ਦੋ ਵਾਰੀ ਪੈ ਚੁੱਕਿਆ ਪਤਲਾ ਪਤਲਾ ਜਿਹਾ ਕਣੀਆਂ ਜੀਆਂ। ਤਾਂ ਹੁਣ ਫੇਰ ਕਣੀਆਂ ਦੀ ਸ਼ੁਰੂਆਤ ਹੋ ਗਈ। ਚਾਰ ਆਪਣਾ ਢਕਿਆ ਪਿਆ, ਪ੍ਰੋਪਰ ਤੌਰ ਤੇ ਤਾਂ ਨਹੀਂ ਢਕਿਆ, ਵੈਸੇ ਢਕਿਆ ਪਿਆ। ਇੱਥੇ ਸਾਈਡਾਂ ਤੇ ਮਿੱਟੀ ਲਾਉਣ ਵਾਲੀ ਹੈ, ਜ਼ਿਆਦਾ ਮੀਂਹ ਆ ਗਿਆ ਤਾਂ ਪਾਣੀ ਚਾਰ ਦੇ ਵਿੱਚ ਜਾ ਸਕਦਾ, ਕਿਉਂਕਿ ਇਹ ਮੂਹਰਲਾ ਲੜ ਮਿੱਟੀ ਨਾਲ ਦੱਬਣ ਵਾਲਾ। ਚੱਲ ਆਪਾਂ ਹੁਣ ਦੇਖਾਂਗੇ ਜੇ ਦੱਬਿਆ ਗਿਆ ਤਾਂ। ਚਾਰ ਸਪੇਰੇ ਨਾ ਦੋ ਦਿਨਾਂ ਦੀ ਅੱਤ ਦੀ ਨਜਾਇਜ਼, ਅੱਤ ਤੋਂ ਵੀ ਅੱਤ ਦੀ ਗਰਮੀ ਤੋਂ ਬਾਅਦ ਤਾਂ ਹੁਣ ਰਾਹਤ ਮਿਲੀ ਹੈ ਗਰਮੀ ਤੋਂ। ਤਾਂ ਬਾਰਿਸ਼ ਦਾ ਮੌਸਮ ਆ ਬਹੁਤ ਸੋਹਣਾ, ਸਾਂਦਾ ਠੰਡੀ ਹਵਾ ਚੱਲਦੀ ਆ, ਫੀਲ ਪਹਾੜਾਂ ਵਾਲੀ ਯਾਰ। ਆ ਮੱਕੀ ਆਪਣੀ, ਹੁਣ ਇਹਨੂੰ ਵਾਢਾ ਲਾਵਾਂਗੇ। ਹਜੇ ਚਾਲੀ ਪੰਤਾਲੀ ਦਿਨ ਚਾਰ ਨੂੰ ਛੇੜਦੇ ਨਹੀਂ, ਉਹਨਾਂ ਦਿਨ ਆਪਾਂ ਮੱਕੀ ਚਾਰਾਂਗੇ। ਬਾਕੀ ਜਿਹੜੀਆਂ ਚਾਰ ਦੀਆਂ ਬੋਰੀਆਂ ਭਰੀਆਂ ਪਈਆਂ ਨੇ ਪੁਰਾਣੇ ਦੀਆਂ ਘਰੇ ਉਹ ਤਾਂ। ਬਾਕੀ ਆਨੰਦ ਲਓ ਮੀਂਹ ਦਾ, ਦੇਖੋ ਸੁਭਾਅ ਦੇਖੋ ਕਿੰਨਾ ਰਿਹਾ। ਲਓ ਵੀ ਮੀਂਹ ਸ਼ੁਰੂ ਹੋ ਗਿਆ, ਵਧੀਆ ਜੋਰਾਂ ਸ਼ੋਰਾਂ ਤੇ ਚੱਲ ਪਿਆ ਮੀਂਹ। ਦੇਖ ਸਕਦੇ ਹੋ ਸੜਕ ਵੀ ਸਾਰੀ ਗਿੱਲੀ ਹੋਈ ਪਈ ਹੈ, ਤਾਂ ਬਾਣ ਵੀ ਗਿੱਲਾ ਹੋ ਜੀ। ਤਾਂ ਆਪਾਂ ਘੜਦੇ ਸੀ ਅੱਜ ਇਹਨੂੰ, ਦੋ ਸਾਲ ਹੋ ਗਏ ਕਿਸੇ ਨੇ ਘੜੀ ਨਹੀਂ, ਬਸ ਸਪਰੇਅ ਕਰਕੇ ਜੀਰੀ ਜੂਰੀ ਲਾਉਂਦੇ ਸੀ ਆਪਾਂ। ਹੁਣ ਆਪਣੇ ਕੋਲ ਠੇਕੇ ਤੇ ਆ, ਤਾਂ ਹੁਣ ਆਪਾਂ ਦੋ ਦੋ ਤਿੰਨ ਤਿੰਨ ਫੁੱਟ ਤਾਂ ਤੋਂ ਘੜ ਕੇ ਲੈ ਕੇ ਜਾਂਦੇ ਸੀ। ਥੋੜਾ ਜਿਹਾ ਰਹਿ ਗਿਆ ਉਧਰ, ਇੰਨੇ ਮੀਂਹ ਉਤਰਿਆ, ਮੀਂਹ ਵੀ ਜੋਰਾਂ ਸ਼ੋਰਾਂ ਤੇ ਚੱਲ ਪਿਆ। ਤਾਂ ਜਾਮਣ ਥੱਲੇ ਬੈਠੇ, ਹੁਣ ਕੋਠੇ ਤੇ ਲੈ ਜਾਣਾ, ਮੀਂਹ ਤੇਜ਼ ਹੋ ਗਿਆ। ਮੀਂਹ ਪਾਇਆ ਦੇ ਕਿਹੜੇ ਹਿਸਾਬ ਨਾਲ ਰਿਹਾ, ਆਇਆ ਵੀ ਦੱਖਣ ਕਣੀ ਆਉਂਦਾ ਆ, ਮੋਟਰ ਚੱਲੀ ਜਾਂਦੀ ਆ ਮੀਂਹ ਪੈਂਦੇ ਚ ਉਧਰ।
ਨਾ ਬੌਲੇ ਨੇ ਜਿਹੜੇ ਚਲਾਉਂਦੇ ਨੇ।
ਹਾਂ ਤੂੰ ਐ ਚੱਲੇ ਤਾਂ ਸਾਡੇ ਤੋਂ ਆਸ ਵੀ ਮੀਂਹ ਦਾ ਆਨੰਦ ਆ ਰਿਹਾ।
ਬਾਹਲਾ ਵਧੀਆ ਨੈਣਾ ਦੇਵੀ ਵਾਲਾ ਮੌਸਮ ਹੋਇਆ ਪਿਆ ਹੈਗਾ।
ਹਾਂ
ਹੁਣ ਆ ਕਾਹਨੂੰ ਪਿਆ, ਨਜ਼ਾਰੇ ਤੇ ਨਜ਼ਾਰਾ ਚੜਿਆ ਪਿਆ। ਹਾਂ ਬਹੁਤ।
ਐਂ ਲੱਗਦਾ ਵੀ ਅੱਜ ਹੀ ਨਹੀਂ ਯਾਰ,
ਹਾਂ, ਅੱਜ ਮੁੱਛ ਖੜੀ ਹੁੰਦੀ ਹੈ ਜੀ।
ਦੋ ਦਿਨ ਗਰਮੀ ਵਾਲੀ ਦੀ ਤਾਂ
ਦੋ ਦਿਨ ਗਰਮੀ ਵਾਲੀ ਜੀ।
ਬਾਅਦ ਅੱਜ ਠੰਡ 'ਚ ਪੂਰਾ ਆ ਰਿਹਾ, ਕਿਉਂਕਿ ਅੱਜ ਰੱਬ ਨੇ ਕਣੀਆਂ ਵੀ ਤਿੰਨ ਵਾਰੀ ਮੀਂਹ ਪਾਤਾ ਇਦੋਂ ਪਹਿਲਾਂ ਪਹਿਲਾਂ, ਯਾਨੀ ਕਿ ਪਾਇਆ ਤਾਂ ਬੱਤ ਦੀ ਆ, ਪਰ ਪਾਤਾ ਪੂਰਾ ਨਜ਼ਾਰੇ ਵਾਲਾ। ਠੰਡਾ ਤੜਕੇ ਦਾ ਮੌਸਮ ਪੂਰਾ ਸੁਹਾਵਣਾ ਹੋਇਆ ਪਿਆ। ਕਿਉਂ ਤਾਇਆ?
ਹਾਂ,
ਤਾਇਆ ਮਾਰਦਾ ਵੜਕਾ ਅੱਜ, ਦੋ ਕੁ ਦੇ ਤਾਂ ਦਬਾਤੇ ਸੀ, ਅੱਜ ਦਾ ਤਾਇਆ ਮਾਰਦਾ ਵੜਕਾ ਪੂਰੀਆਂ।
ਰੇਲੇ ਦਿੰਦੇ ਫਿਰਦੇ ਆ।
ਤਾਂ ਹੁਣ ਆ ਬੱਟ ਕੱਢ ਰਹੇ ਆਪਾਂ ਆਪਣੀ ਖੱਬਲ ਵਾਲਾ। ਆ ਦੇਖੋ ਆ ਆਪਣੀ ਘੜੀ ਹੋਈ ਆ, ਸਾਰੀ ਆਪਣੀ ਘੜੀ ਹੋਈ ਆ। ਇਹ ਇਹ ਮੀਂਹ ਆਉਣ ਕਰਕੇ ਹਟ ਗਏ। ਤਾਂ ਇੱਧਰ ਦੇਖੋ ਖੱਬਲ ਕਿੰਨਾ ਹੋਇਆ ਫਿਰਦਾ ਤਾਇਆ ਤਾਂ ਚੱਕ ਤੇ ਰੇਖਦਾ
ਚੱਕ ਤੀ ਪੁੱਤ ਦਾ
ਆ।
ਹੁਣ ਸਫਾਈ ਕਰਦੇ ਆ, ਪਰ
ਸਫਾਈ ਜ਼ਰੂਰੀ ਹੈ, ਜਦੋਂ ਖੇਤ ਦੀ ਸਫਾਈ ਨਹੀਂ ਕਰਾਂਗੇ ਫਿਰ ਹੈ
ਖੇਤ ਵਫਾ ਨਹੀਂ ਕਰਦਾ।
ਫੇਰ ਵਫਾ ਕਿੱਥੋਂ ਕਰੂ। ਆ ਬੂਈ ਬਾਈ ਸਾਰੀ ਮਾਰਾਂਗੇ ਜੇ ਕਿਤੇ ਮੀਂਹ ਨਾ ਪਾਉਂਦਾ। ਦੇਖੋ ਸਾਰਾ ਬਣ ਗਿੱਲਾ ਕਰਤਾ, ਇਹ ਸੁੱਕਾ ਪਿਆ ਤੀ ਜਮਾ। ਜੇ ਸਫਾਈ ਨਾ ਹੋਵੇ ਫਿਰ ਉਹ ਗੱਲ ਨਹੀਂ ਬਣਦੀ। ਹੁਣ ਐ ਵੀ ਜਦੋਂ ਜੀਰੀ ਲਾਵਾਂਗੇ, ਝੋਨਾ ਲਾਵਾਂਗੇ ਤਾਂ ਉਹ ਦਿੱਕਤ ਨਹੀਂ ਹੋਣੀ, ਤਾਂ ਐ ਵਧੀਆ ਸਫਾਈ ਰਹੂ। ਜਦੋਂ ਇਹ ਹੁਣ ਉੱਤੇ ਸਪਰੇਅ ਮਾਰ ਦਾਂਗੇ, ਜੇ ਕਿਤੇ ਇਹਤੀ ਸਪਰੇਅ ਵੱਜੀ ਹੁੰਦੀ ਫਿਰ ਇਹ ਦਬਣਾ ਨਹੀਂ ਸੀ, ਇਹ ਫਿਰ ਨਵੇਂ ਡਾਲ 'ਚ ਕੱਢਿਆ ਹੁੰਦਾ ਗਾ। ਮੀਂਹ ਆ ਗਿਆ ਬਾਈ, ਮੀਂਹ ਆ ਗਿਆ ਤਾਂ
ਹੋਰ ਮੀਂਹ ਆ ਗਿਆ। ਹੱਥ ਜੇ ਨੈਣਾ ਦੇਵੀ ਵਾਲਾ ਮੌਸਮ ਚੱਲ ਰਿਹਾ ਹੈ, ਨੈਣਾ ਦੇਵੀ ਵਾਲਾ ਮੌਸਮ ਚੱਲ ਰਿਹਾ ਹੈ।
ਹੈ ਨੈਣਾ ਦੇਵੀ ਵਾਲਾ ਚੱਲਦਾ ਕੰਮ।
ਹਾਂ, ਕੰਮ ਆਪਣਾ ਚੱਲਦਾ ਚਾਰ ਦਾ ਟੋਏ ਤੇ ਮਿੱਟੀ ਪਾ ਰਿਹਾ ਪਹਿਲੇ ਨੰਬਰ ਤੇ।
ਕੀ ਚੱਲ ਰਿਹਾ ਆਪਣਾ? ਚਾਰ ਚਾਰ ਦਾ ਪਰੇ ਹੈ ਅੱਜ ਆਪਾਂ ਤੂੜੀ ਪਾਤੀ ਆ, ਸਾਰੀ ਤੂੜੀ ਪਾਈ ਹੋਈ ਆਪਣੀ। ਚਾਰ ਤੇ ਇਹਨੂੰ ਪਹਿਲਾਂ ਦੋ ਦਿਨ ਪੂਰਾ ਚੰਗੀ ਤਰ੍ਹਾਂ ਦੱਬਿਆ, ਇੱਕ ਦਿਨ ਚਾਰ ਪਾਇਆ, ਦੋ ਦਿਨ ਦੱਬਿਆ, ਅੱਜ ਤੀਜਾ ਦਿਨ। ਹਾਂ ਕੱਲ ਵੀ ਦੱਬਿਆ, ਅੱਜ ਵੀ ਦੱਬਿਆ। ਦੱਬ ਕੇ ਵਧੀਆ ਤੂੜੀ ਪਾ ਕੇ ਤਾਂ ਮੂਰੇ ਪਣੀ ਬੰਨਤੀ।
ਦੇਖੋ ਵੀ ਜੇ ਪਾਣੀ ਕੱਲ ਨੂੰ ਆਵੇ, ਜੇ ਦੋ ਫੁੱਟ ਤਿੰਨ ਫੁੱਟ ਪਾਣੀ ਆਵੇ ਵੀ ਚਾਰ ਨੂੰ ਕੋਈ ਨੁਕਸਾਨ ਨਾ ਹੋਵੇ। ਵੈਸੇ ਇੰਨਾ ਆਉਂਦਾ ਤਾਂ ਹੈ ਨਹੀਂ, ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਵੀ ਪਾਣੀ ਬੰਨ ਵਿੱਚ ਦੀ ਨਿਕਲ ਜੂ, ਪਰ ਆਪਾਂ ਨੂੰ ਹਨਾ ਪੂਰਾ ਆਪਣਾ ਪ੍ਰਬੰਧ ਕਰਨਾ ਚਾਹੀਦਾ। ਕਿਉਂ ਤਾਇਆ?
ਹਾਂ ਹਾਂ, ਕਰਿਆ ਜੀ।
ਬੰਨ ਦੀ ਬਣੀ ਹੈ
ਬੰਨ ਦਾਂਗੇ ਜਮਾ ਨਾ। ਮੀਂਹ ਜਿੰਨਾ ਮਰਜੀ ਆਏ, ਚਾਰ ਚ ਪਾਣੀ ਨਹੀਂ ਪੈਂਦਾ। ਹਾਂ ਹਾਂ, ਪਿਆ ਹੀ ਨਹੀਂ ਪੈਂਦਾ।
ਜੇ ਪੈ ਗਿਆ? ਹਾਂ,
ਛੱਲਣਾ ਨੂੰ ਕੌਣ ਯਾਦ ਕਰੂਗਾ ਫਿਰ?
ਆਏ ਆ ਪਏ ਨੇ ਆਪਣੇ ਸੰਦ ਹਥਿਆਰ, ਉਹ ਪਏ ਨੇ ਬੱਠਲ ਤਾਂਸਲੇ ਤੇ ਆ ਕਹੀ ਤਾਏ ਦੀ ਕਹੀ ਉਹ ਪਈ ਆ। ਤਾਂ ਉਹ ਲੀਲਾ ਆਪਣੇ ਕੋਲੇ ਉਹ ਪਿਆ ਵੀ ਉੱਤੇ ਪਾਉਣ ਵਾਲਾ, ਸਾਈਡਾਂ ਤੇ ਪੀਲਾ ਜਿਹਾ ਪਾਤਾ ਦੀ ਆ ਵਧ ਗਿਆ ਸੀ, ਮੂਹਰੇ ਲਾਤਾ ਵੀ ਪਾਣੀ ਦਾ ਪ੍ਰਬੰਧ ਪੂਰਾ। ਜੇ ਪਾਣੀ ਲੱਗ ਗਿਆ ਚਾਰ ਨੂੰ ਤਾਂ ਚਾਰ ਖਰਾਬ ਆ। ਤਾਂ ਹੁਣ ਉਨੇ ਦਿਨ ਆਪਾਂ ਮਹੀਨਾ ਵੀਹ ਦਿਨ ਆ ਮੱਕੀ ਚਾਰਾਂਗੇ। ਇਹ ਮੱਕੀ ਆਪਣੇ ਕੋਲੇ ਪੰਤਾਲੀ ਦਿਨਾਂ ਬਾਅਦ ਤਾਇਆ ਕਹਿੰਦਾ ਵੀ ਟੋਆ ਖੋਲਾਂਗੇ ਆਪਾਂ, ਹਨਾ ਤਾਇਆ?
ਪੰਤਾਲੀ ਦਿਨ, ਪੰਤਾਲੀ ਦਿਨਾਂ ਤੋਂ ਬਾਅਦ ਇੱਕ ਦਿਨ ਲੰਘਾ ਕੇ ਫਿਰ।
ਹਾਂ, ਪੰਤਾਲੀ ਮੈਂ ਦਿਨ ਤੋਂ ਇੱਕ ਦਿਨ ਲੰਘਾ ਕੇ ਫਿਰ ਟੋਆ ਖੋਲਾਂਗੇ। ਹਾਂਜੀ ਦੋਸਤੋ, ਅੱਜ ਦਾ Vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਸੋ ਕੀ ਹੈ, ਬਾਏ ਬਾਏ, ਟੇਕ।